ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Canadian life ਤੇ ਨਾਲ ਨਾਲ ਬਾਈ ਜੀ ਆਪਣਾ Facebook page ਜਿਹੜਾ YouTube ਤੇ ਬਣਿਆ ਹੋਇਆ ਆਪਣੇ ਨਾਮ ਤੇ, ਤੁਸੀਂ ਇਸ ਨੂੰ ਵੀ ਲਿੰਕ 'ਚ ਜਾ ਕੇ ਫੋਲੋ ਕਰ ਲਿਓ। canada ਦੀਆਂ ਜਾਣਕਾਰੀਆਂ ਆਪਾਂ ਤੁਹਾਡੇ ਨਾਲ ਇਸੇ ਪੇਜ ਤੋਂ ਤੇ ਆਪਣੇ ਇਸ YouTube channel ਤੋਂ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਜਿਹੜੇ ਮੈਸੇਜ ਆ ਰਹੇ ਸੀ, ਕਮੈਂਟ ਆ ਰਹੇ ਸੀ ਵੀ ਤੁਸੀਂ ਯਾਰ ਜਿਹੜੀ canada ਦੇ ਵਿੱਚ ਕਿੰਨੀ ਕਮਾਈ ਹੁੰਦੀ ਆ, ਉਹਦੀ ਇੱਕ ਸਹੀ ਜਾਣਕਾਰੀ ਜਿਹੜੀ ਉਹ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਤੇ ਆਪਾਂ ਬਾਈ ਜੀ ਇਸ video ਦੇ ਵਿੱਚ ਕੋਸ਼ਿਸ਼ ਕੀਤੀ ਆ ਤੁਹਾਡੇ ਨਾਲ ਜਿਹੜੀ ਉਹ ਸਹੀ ਤੇ ਜਾਣਕਾਰੀ ਜਿਹੜੀ ਉਹ ਸ਼ੇਅਰ ਕਰਨ ਦੀ। ਤੇ ਗੱਲਬਾਤ ਬਾਈ ਜੀ ਸ਼ੁਰੂ ਕਰਦੇ ਹਾਂ, canada ਦੇ ਵਿੱਚ ਕਿੰਨੀ ਉਹ ਕਮਾਈ ਆ ਜਿਹੜੀ ਉਹ ਹੁੰਦੀ ਹੈਗੀ ਆ canada ਵਿੱਚ। ਤੇ ਗੱਲ ਆਪਾਂ ਕਰਦੇ ਹਾਂ ਬਾਈ ਜੀ ਸਟੂਡੈਂਟ ਲਾਈਫ ਤੋਂ, ਕਿਉਂਕਿ ਜੋ ਕੋਈ ਵੀ ਆਉਂਦਾ ਹੈਗਾ ਇੱਥੇ ਪਹਿਲਾਂ ਸਟੂਡੈਂਟ ਲਾਈਫ ਦੇ ਤੌਰ ਤੇ canada ਦੇ ਵਿੱਚ ਆਉਂਦਾ ਹੈਗਾ। ਤੇ ਆਪਾਂ ਗੱਲ ਕਰਦੇ ਹਾਂ ਸਟੂਡੈਂਟ ਤੋਂ। ਜੇ ਸਟੂਡੈਂਟ ਦੀ ਕਮਾਈ ਦੀ ਗੱਲ ਕਰੀਏ ਤਾਂ ਬਾਈ ਜੀ ਇਸ ਟਾਈਮ ਜਿਹੜਾ ਸਟੂਡੈਂਟ ਆ ਉਹ canada ਦੇ ਵਿੱਚ ਇੱਕ ਹਫ਼ਤੇ ਦੇ 25 ਘੰਟੇ ਕੰਮ ਕਰ ਸਕਦਾ ਲੀਗਲ ਦੇ ਤੌਰ ਤੇ। ਤੇ 25 ਘੰਟੇ ਦੇ ਜੇ ਆਪਾਂ ਓਂਟਾਰੀਓ ਦੀ ਗੱਲ ਕਰੀਏ, ਓਂਟਾਰੀਓ ਦੇ ਵਿੱਚ 16.55 ਡਾਲਰ ਆ ਜਿਹੜੇ, ਹੋ ਸਕਦਾ ਅਕਤੂਬਰ ਦੇ ਵਿੱਚੋਂ ਨਿਊਜ਼ ਆ ਰਹੀ ਆ ਵੀ 17.20 ਡਾਲਰ ਆ ਜਿਹੜੇ ਉਹ ਘੰਟੇ ਦੇ ਦਿੱਤੇ ਜਾਣਗੇ। ਤੇ ਪਰ ਇਸ ਟਾਈਮ ਆ ਜਿਹੜੇ 16.20 ਡਾਲਰ ਆ ਜਿਹੜੇ ਉਹ ਘੰਟੇ ਦੇ ਦਿੱਤੇ ਜਾਂਦੇ ਹੈਗੇ ਆ, 16.55 ਡਾਲਰ ਸੌਰੀ। ਤੇ 16.55 ਡਾਲਰ ਦੇ ਹਿਸਾਬ ਨਾਲ ਜੇ ਆਪਾਂ ਇੱਕ ਸਟੂਡੈਂਟ ਦੀ ਕਮਾਈ ਦੀ ਗੱਲ ਕਰੀਏ ਤਾਂ ਲੀਗਲ ਆ ਜਿਹੜੇ ਉਹ 413 ਡਾਲਰ ਆ ਜਿਹੜੇ ਇੱਕ ਹਫ਼ਤੇ ਦੇ ਬਣ ਰਹੇ ਆ ਇਸ ਟਾਈਮ 25 ਘੰਟਿਆਂ ਦੇ। ਤੇ ਜੇ ਆਪਾਂ ਬਾਈ ਜੀ ਵਰਕ ਪਰਮਿਟ ਵਾਲੇ ਬੰਦਿਆਂ ਦੀ ਗੱਲ ਕਰੀਏ, ਜਿਹੜੇ ਵਰਕ ਪਰਮਿਟ ਤੇ ਆਉਂਦੇ ਆ, ਉਹ ਬਾਈ ਜੀ ਇੱਕ ਜਮਾਲਾ ਕਹਿ ਦਈਏ ਹਫ਼ਤੇ ਦੇ ਉਹ 40 ਘੰਟੇ ਉਹ ਕੰਮ ਕਰਦੇ ਆ। ਵੈਸੇ ਤਾਂ ਓਪਨ ਵਰਕ ਪਰਮਿਟ ਹੁੰਦਾ, ਪਰ ਜ਼ਿਆਦਾਤਰ ਜੇ ਆਪਾਂ ਇੱਥੇ ਜਿਹੜਾ ਕੰਮ ਉਹ 5 ਦਿਨਾਂ ਦੇ ਲਈ ਕੀਤਾ ਜਾਂਦਾ ਹੈਗਾ ਤੇ 8 ਘੰਟੇ ਦੀ ਬਾਈ ਸ਼ਿਫਟ ਹੁੰਦੀ ਹੈਗੀ ਹੈ। ਤੇ 8 ਘੰਟੇ ਦੇ ਜਿਹੜੇ ਆਪਾਂ ਗੱਲ ਕਰੀਏ ਤਾਂ ਹਫ਼ਤੇ ਦੇ ਜਿਹੜੇ ਉਹ 5 ਦਿਨਾਂ ਦੇ ਵਿੱਚ 40 ਕੁ ਘੰਟੇ ਬਣਦੇ ਹੈਗੇ ਆ। ਤੇ 40 ਘੰਟਿਆਂ ਦੀ ਜੇ ਗੱਲ ਕਰੀਏ ਤੇ 40 ਘੰਟਿਆਂ ਦੇ ਇੱਥੇ 600, 650 ਦਾ ਡਾਲਰ ਆ ਜਿਹੜਾ ਉਹ ਹਫ਼ਤੇ ਦਾ ਬਣਦਾ ਹੈਗਾ। ਤੇ ਹੁਣ ਆਪਾਂ ਜੇ ਨਾਲ ਨਾਲ ਇਹਨਾਂ ਦੇ ਖਰਚਿਆਂ ਦੀ ਵੀ ਗੱਲ ਕਰਾਂਗੇ, ਪਰ ਗੱਲ ਇਹ ਹੈਗੀ ਆ ਵੀ ਬਈ ਤੁਸੀਂ ਇਸ ਜਿਹੜੇ ਘੰਟਿਆਂ ਨੂੰ ਆਪਦੀ ਹਿੰਮਤ ਨਾਲ ਵਧਾ ਘਟਾ ਸਕਦੇ ਆ, ਤੁਸੀਂ ਡਬਲ ਸ਼ਿਫਟਾਂ ਲਾ ਸਕਦੇ ਹੋ। ਜਿਹੜਾ ਓਪਨ ਵਰਕ ਪਰਮਿਟ ਵਾਲਾ ਬੰਦਾ ਉਹ ਡਬਲ ਸ਼ਿਫਟਾਂ ਲਾ ਲੈਂਦਾ ਹੈਗਾ, ਪਰ ਜ਼ਿਆਦਾਤਰ ਬੰਦਿਆਂ ਦੇ ਵਿੱਚ ਬਾਈ ਜੀ 8-9 ਘੰਟੇ ਦਿਨ ਦੀ ਠੀਕ ਆ ਕੰਮ ਕਰਨ ਦੀ ਕਪੈਸਿਟੀ ਹੁੰਦੀ ਆ। ਪਰ ਕੋਈ ਮਜਬੂਰੀ ਦੇ ਵਿੱਚ ਕਿਸੇ ਨੂੰ ਕੋਈ ਵਿਚਾਰਾ ਲੋਨ ਚੱਕ ਕੇ ਆਇਆ ਹੈਗਾ india ਦੇ ਵਿੱਚੋਂ, ਜਾਂ ਕੋਈ ਕਿਸੇ ਕਿਸੇ ਦੀਆਂ india ਦੇ ਵਿੱਚ ਵੈਸੇ ਮਜਬੂਰੀਆਂ ਹੁੰਦੀਆਂ, ਉਹ ਮਜਬੂਰੀ ਦੇ ਵਿੱਚ ਬਾਈ ਜੀ ਡਬਲ ਸ਼ਿਫਟ ਲਾਉਣੀ ਪੈ ਜੇ ਤਾਂ ਬੰਦਾ ਇੱਥੇ ਲਾਉਂਦਾ ਵੀ ਹੈਗਾ, ਕੋਈ ਸ਼ੱਕ ਨਹੀਂ ਹੈਗਾ। ਪਰ ਇਹ ਮੈਂ ਜਿਹੜੀ ਕਮਾਈ ਹੈ ਤੁਹਾਨੂੰ ਇੱਕ ਨਾਰਮਲ ਬੰਦੇ ਦੀ ਕਮਾਈ ਹੈ ਮੈਂ ਉਹ ਦੱਸ ਰਿਹਾ ਹੈਗਾ। ਤੇ ਜੇ ਆਪਾਂ ਹੁਣ ਗੱਲ ਕਰੀਏ ਸਟੂਡੈਂਟ ਦੀ ਤਾਂ ਬਾਈ ਜੀ ਉਹ ਲਗਭਗ 2100 ਡਾਲਰ ਆ ਜਿਹੜਾ ਉਹ ਮਹੀਨੇ ਦਾ ਬਣਾਊਗਾ। ਤੇ ਜੇ ਆਪਾਂ ਗੱਲ ਕਰੀਏ ਵਰਕ ਪਰਮਿਟ ਵਾਲਿਆਂ ਦੀ, 40 ਘੰਟੇ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਉਹ ਲਗਭਗ ਬਾਈ ਜੀ 26-2700 ਡਾਲਰ ਆ ਜਿਹੜਾ ਉਹ ਮਹੀਨੇ ਦੀ ਕਮਾਈ ਜਿਹੜੀ ਉਹ ਬਣੇਗੀ। ਤੇ ਜੇ ਹੁਣ ਗੱਲ ਕਰਦੇ ਹਾਂ ਬਾਈ ਜੀ ਖਰਚਿਆਂ ਦੀ, ਖਰਚੇ ਕਿਉਂਕਿ ਜਦੋਂ ਕਮਾਈ ਦੀ ਗੱਲ ਹੁੰਦੀ ਤਾਂ ਨਾਲ ਨਾਲ ਖਰਚਿਆਂ ਦੀ ਗੱਲ ਹੋਣਾ ਵੀ ਬਹੁਤ ਜ਼ਰੂਰੀ ਬਣ ਜਾਂਦਾ ਹੈਗਾ। ਤੇ ਜੇ ਆਪਾਂ ਹੁਣ ਗੱਲਬਾਤ ਬਾਈ ਜੀ ਖਰਚਿਆਂ ਦੀ ਕਰੀਏ ਤਾਂ ਜਿਹੜਾ ਪਹਿਲੇ ਨੰਬਰ ਤੇ ਜਿਹੜਾ ਆਪਣੀ ਹੁੰਦਾ ਖਰਚਾ, ਉਹ ਹੁੰਦਾ ਆਪਣੇ ਰਹਿਣ ਸਹਿਣ ਦਾ, ਕਮਰੇ ਦਾ, ਹੈ ਨਾ। ਤੇ ਜੇ ਆਪਾਂ ਕਮਰੇ ਦੀ ਗੱਲ ਕਰੀਏ ਤੇ ਹੁਣ ਇਸ ਟਾਈਮ ਬਾਈ ਓਂਟਾਰੀਓ ਦੇ ਵਿੱਚ ਕਿਉਂਕਿ ਖਰਚੇ ਜਿਹੜੇ ਰੈਂਟ ਆ ਬੜੇ ਮਹਿੰਗੇ ਹੈਗੇ ਆ, ਤੇ ਓਂਟਾਰੀਓ ਦੇ ਵਿੱਚ ਜੇ ਗੱਲ ਕਰੀਏ $500 ਤੋਂ ਲੈ ਕੇ $600 ਤੱਕ ਆ ਜਿਹੜਾ ਉਹ ਇੱਕ ਕਮਰੇ ਦਾ ਜਿਹੜਾ ਉਹ ਕਿਰਾਇਆ ਬਣਦਾ ਹੈਗਾ। ਪਰ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਇਕੱਲੀ ਇੱਕ ਵਨ ਬੈੱਡਰੂਮ, ਜੇ ਕਹਿ ਦਈਏ ਵੀ ਕੋਈ ਮੀਆਂ ਬੀਬੀ ਆਏ ਹੈਗੇ, ਉਹ ਦੋ ਮੰਨ ਲਾ ਵਨ ਬੈੱਡਰੂਮ ਬੇਸਮੈਂਟ ਲੈਣਾ ਚਾਹੁੰਦੇ ਹੈਗੇ ਆ, ਵੀ ਕਮਰਾ ਇੱਕ ਹੋਵੇ, ਕੋਈ ਮੰਨ ਲਾ ਆਪਦਾ ਸੈਪਰੇਟ ਰਹਿਣਾ ਚਾਹੁੰਦੇ ਆ, ਹੈ ਨਾ, ਕਿਸੇ ਦੇ ਨਾਲ ਰਹਿਣਾ ਨਹੀਂ ਚਾਹੁੰਦੇ, ਤਾਂ ਉਹਨਾਂ ਨੂੰ ਬਾਈ ਜੀ ਇਸ ਟਾਈਮ ਜਿਹੜੇ ਉਹ ਵਨ ਬੈੱਡਰੂਮ ਬੇਸਮੈਂਟ $1500 ਤੋਂ ਲੈ ਕੇ $1600 ਦੀ ਜਿਹੜੀ ਉਹ ਬਣਦੀ ਹੈਗੀ। ਜੇ ਤੁਸੀਂ ਟੂ ਬੈੱਡਰੂਮ ਬੇਸਮੈਂਟ ਲੈਣੀ ਆ ਤਾਂ ਉਹਦੇ ਵਿੱਚ ਜੇ ਕਿਸੇ ਨਾਲ ਸ਼ੇਅਰਿੰਗ ਕਰ ਲਓਗੇ ਇੱਕ ਕਮਰਾ, ਹੈ ਨਾ, ਤੇ ਇੱਕ ਕਮਰਾ ਤੁਸੀਂ ਰੱਖੋਗੇ, ਤਾਂ ਜਿਹੜਾ ਟੂ ਬੈੱਡਰੂਮ ਬੇਸਮੈਂਟ ਵੀ ਉਹ ਇਸ ਟਾਈਮ ਜਿਹੜਾ $2000 ਡਾਲਰ ਆ ਉਹ ਰੇਟ ਹੈਗਾ, 2000 ਤੋਂ ਲੈ ਕੇ 2500 ਤੱਕ ਵੀ ਜਿਹੜੇ ਉਹ ਰੇਟ ਅੰਟਾਰੀਓ ਦੇ ਵਿੱਚ ਹੈਗੇ ਆ। ਚਲੋ ਆਪਾਂ ਇੱਕ ਨਾਰਮਲ ਬੰਦੇ ਦੀ ਗੱਲ ਕਰਦੇ ਹਾਂ, ਇੱਕ ਬੰਦੇ ਦੀ ਗੱਲ ਕਰਦੇ ਹਾਂ, ਤਾਂ 500 ਤੋਂ ਲੈ ਕੇ ਬਾਈ ਜੀ $600 ਤੱਕ ਜਿਹੜਾ ਉਹ ਰੈਂਟ ਹੈਗਾ ਕਮਰੇ ਦਾ। ਤੇ ਦੂਜੇ ਨੰਬਰ ਤੇ ਆ ਜਾਂਦੀ ਹੈ ਬਾਈ ਜੀ ਆਪਣਾ ਮੋਬਾਇਲ, ਹੈ ਨਾ, ਆਪਾਂ ਨੇ ਕੋਲ ਮੋਬਾਇਲ ਹੁੰਦੀ ਆ। ਤੇ ਜੇ ਮੋਬਾਇਲ ਦੀ ਗੱਲ ਕਰੀਏ ਤਾਂ ਮੋਬਾਇਲ ਦਾ ਜੇ ਤਾਂ ਤੁਸੀਂ ਆਪਦੇ india ਵਾਲੇ ਮੋਬਾਇਲ ਚਲਾ ਕੇ ਜਿਹੜਾ ਆਪਦਾ ਕੰਮ ਸਾਰ ਸਕਦੇ ਹੋ ਤਾਂ ਮੋਬਾਇਲ ਦਾ ਖਰਚਾ ਤੁਸੀਂ 50 ਕੁ ਡਾਲਰ, 35 ਕੁ ਡਾਲਰ, $40 ਮਹੀਨੇ ਦੇ ਕੱਢ ਸਕਦੇ ਹੋ। ਪਰ ਜ਼ਿਆਦਾਤਰ ਇਹੀ ਹੁੰਦਾ ਵੀ ਇੱਥੇ ਆ ਕੇ ਕੋਈ ਵੀ ਬੰਦਾ ਮੋਬਾਇਲ ਨਾਲੇ ਨਵੀਂ ਖਰੀਦਣੀ ਚਾਹੁੰਦਾ, ਇੱਥੇ ਆ ਕੇ ਆਈਫੋਨ ਦੇ ਚੱਕਰਾਂ 'ਚ ਪੈਂਦਾ ਹੈ ਨਾ, ਤਾਂ ਫੇਰ ਖਰਚਾ ਬਾਈ ਜੀ 100 ਤੋਂ $125 ਆ ਜਿਹੜੇ ਉਹ ਮਹੀਨੇ ਦੇ ਆ ਜਾਣਗੇ। ਤੇ ਜੇ ਤੀਜੇ ਨੰਬਰ 'ਤੇ ਗੱਲ ਹੁੰਦੀ ਹੈ ਬਾਈ ਜੀ ਆਪਣੀ ਗਰੋਸਰੀ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਇੱਥੇ ਆਪਾਂ ਨੂੰ ਜਿਹੜਾ ਮੇਨ ਕੰਮ ਹੁੰਦਾ ਉਹ ਆਪਾਂ ਸਮਾਨ ਹੀ ਲੈ ਕੇ ਆਉਣਾ ਹੁੰਦਾ, ਗਰੋਸਰੀ ਦਾ ਸਮਾਨ ਲੈ ਕੇ ਆਉਣਾ ਹੁੰਦਾ ਖਾਣ ਪੀਣ ਦੇ ਲਈ, ਕਿਉਂਕਿ ਬਾਈ ਜੀ ਉਹ ਵੀ ਇੱਥੇ ਹਫ਼ਤੇ ਦੀ ਹਫ਼ਤੇ ਆਉਂਦਾ ਹੈਗਾ। ਜੇ ਆਪਾਂ ਉਹਦੀ ਗੱਲ ਕਰੀਏ ਤਾਂ ਇੱਕ ਬੰਦੇ ਦਾ 80 ਕੁ ਡਾਲਰ ਤੋਂ ਲੈ ਕੇ $150 ਤੱਕ ਜਿਹੜਾ ਖਰਚਾ ਹੋ ਜਾਂਦਾ। 80 ਮੈਂ ਤਾਂ ਕਿਹਾ ਹੈਗਾ ਬਈ ਵੀ ਜਦੋਂ ਆਪਾਂ ਕੋਈ ਮਹਿੰਗੀ ਚੀਜ਼ ਜਿਵੇਂ ਕਹਿ ਦਈਏ ਆਟਾ ਨਹੀਂ ਲਿਆਉਣਾ ਹੁੰਦਾ, ਕਈ ਵਾਰੀ ਬੰਦਾ ਦੇਸੀ ਘਿਓ ਲੈ ਕੇ ਆਉਂਦਾ, ਚਾਹੇ ਕਈ ਵਾਰੀ ਖੰਡ ਲੈ ਕੇ ਆਉਣੀ ਪੈ ਜਾਂਦੀ ਹੈ, ਇਹ ਵੀ ਕਈ ਵਾਰੀ ਨੋਰਮਲ ਚੀਜ਼ਾਂ ਲੈ ਕੇ ਆਉਣੀਆਂ ਹੋਣ ਤਾਂ ਬੰਦਾ 60-70 ਡਾਲਰ ਦੇ ਵਿੱਚ ਵਾਪਸ ਮੁੜ ਆਉਂਦਾ ਹੈਗਾ। ਪਰ ਜਦੋਂ ਕਈ ਵਾਰੀ ਮਹਿੰਗੀਆਂ ਚੀਜ਼ਾਂ ਜਿਵੇਂ ਆਟਾ ਹੋ ਗਿਆ, ਕਈ ਵਾਰੀ ਆਪਾਂ ਨੂੰ ਸਬਜ਼ੀ ਬਣਾਉਣ ਲਈ ਤੇਲ ਵਗੈਰਾ ਦੀ ਲੋੜ ਪੈ ਜਾਂਦੀ ਆ, ਉਸ ਟਾਈਮ ਫਿਰ ਬਈ ਆਪਣੇ ਖਰਚਾ ਜਿਹੜਾ ਉਹ $150 ਤੱਕ ਵੀ ਇੱਕ ਬੰਦੇ ਦਾ ਉਹ ਹਫ਼ਤੇ ਦਾ ਜਾ ਵੜਦਾ। ਪਰ ਜ਼ਿਆਦਾਤਰ 80 ਤੋਂ 100 ਦੇ ਡਾਲਰ ਦੇ ਵਿੱਚ ਵਿੱਚ ਤੁਸੀਂ ਖਰਚਾ $100 ਤੱਕ ਜਿਹੜਾ ਤੁਸੀਂ ਜੇ ਆਪਾਂ ਦੋਵਾਂ ਦਾ ਮੰਨ ਲਾ ਔਸਤ ਜਿਹੀ ਕੱਢ ਲਈਏ ਤਾਂ 100 ਕੁ ਡਾਲਰ ਤੁਸੀਂ ਇੱਕ ਹਫ਼ਤੇ ਦਾ ਜਿਹੜਾ ਉਹ ਖਰਚਾ ਹੋ ਜਾਂਦਾ ਦੁੱਧ ਦਾ ਪਾ ਕੇ ਸਾਰਾ ਗਰੋਸਰੀ ਦਾ ਖਰਚਾ, ਹੈ ਨਾ। ਤੇ ਇਸ ਤੋਂ ਬਾਅਦ ਬਾਈ ਜੀ ਆਉਂਦਾ ਜਿਹੜਾ ਸਟੂਡੈਂਟ, ਜਦੋਂ ਕਿਉਂਕਿ ਆਪਾਂ ਇੱਥੇ ਆਉਣੇ ਆ, ਕੰਮ 'ਤੇ ਵੀ ਜਾਂਦੇ ਆ, ਕਾਲਜ ਪੜ੍ਹਨ ਲਈ ਵੀ ਜਾਂਦੇ ਹੈਗੇ ਆ, ਤੇ ਉਹਦੇ ਲਈ ਆਪਾਂ ਨੂੰ ਜਿਹੜਾ ਕਿਰਾਇਆ ਬੱਸ 'ਤੇ ਜਿਹੜਾ ਲੱਗਦਾ ਹੈਗਾ, ਉਹ ਤੁਸੀਂ ਮੰਨ ਕੇ ਚੱਲੋ ਬਈ ਇੱਕ ਪਾਸੇ ਦਾ ਜਿਹੜਾ ਕਿਰਾਇਆ $4 ਵੀ ਮੰਨੀਏ ਤਾਂ ਦੋ ਪਾਸਿਆਂ ਦਾ ਜਿਹੜਾ ਕਿਰਾਇਆ ਉਹ $8 ਬਣ ਜਾਂਦਾ ਹੈਗਾ। ਤੇ ਕਈ ਵਾਰੀ ਇਹ ਹੁੰਦਾ ਵੀ ਜੇ ਕਾਲਜੋਂ ਬੰਦੇ ਨੂੰ ਕੰਮ 'ਤੇ ਜਾਣਾ ਪੈ ਜੇ, ਫਿਰ ਤਾਂ ਉਹ ਐਕਸਟਰਾ ਵੀ ਲੱਗ ਜਾਂਦੇ, ਪਰ ਆਪਾਂ ਆਉਣ ਜਾਣ ਦਾ ਕਿਰਾਇਆ ਇੱਕ ਵਾਰੀ ਮੰਨ ਕੇ ਚੱਲੀਏ ਤਾਂ 4 ਤੇ $8 ਲੱਗਣਗੇ। ਤੇ ਹੁਣ ਤੁਸੀਂ ਮਹੀਨੇ ਦਾ ਹਿਸਾਬ ਜਿਹੜਾ ਔਸਤ ਤੁਸੀਂ ਲਾ ਸਕਦੇ ਹੋ, $240 ਆ ਜਿਹੜੇ ਉਹ ਮਹੀਨੇ ਦੇ ਬਣ ਜਾਣਗੇ। ਤੇ ਜਦੋਂ ਤੁਸੀਂ ਇਹਨਾਂ ਖਰਚਿਆਂ ਨੂੰ ਮਿਲਾਓਗੇ, ਮੈਂ ਤੁਹਾਨੂੰ ਇਹ ਖਰਚੇ ਉਹ ਦੱਸੇ ਹੈਗੇ ਆ ਵੀ ਜਿਹੜੇ ਇੱਕ ਆਮ ਹਰੇਕ ਬੰਦੇ ਦੇ ਹੁੰਦੇ ਹੀ ਹੁੰਦੇ ਖਰਚੇ ਹੈਗੇ ਆ, ਜਿਹੜੇ ਤੋਂ ਬਿਨਾਂ ਤੁਸੀਂ ਜਿਨ੍ਹਾਂ ਦੇ ਵਿੱਚ ਤੁਸੀਂ ਕਟੌਤੀ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਤੁਸੀਂ ਘਟਾ ਨਹੀਂ ਸਕਦੇ, ਹੈ ਨਾ। ਇਹ ਖਰਚੇ ਜੇ ਤੁਸੀਂ ਸਾਰਿਆਂ ਨੂੰ ਜੋੜੋਗੇ ਤਾਂ ਲਗਭਗ $1450 ਆ ਜਿਹੜਾ ਉਹ ਮਹੀਨੇ ਦਾ ਖਰਚਾ ਬਣ ਜੂਗਾ, ਜਿਹੜਾ ਮਤਲਬ ਕਿ ਇੱਕ ਸਟੂਡੈਂਟ ਦੇ ਹੁੰਦੇ ਹੋਏ, ਮੰਨ ਲਾ ਸਟੂਡੈਂਟ ਆ ਇੱਕ ਜਿਹੜਾ ਉਹ 2000 2100 ਡਾਲਰ ਆ ਜਿਹੜਾ ਉਹ ਕਮਾਉਂਦਾ ਹੈਗਾ, ਤਾਂ ਉਹ ਕਹਿ ਸਕਦੇ ਆ ਵੀ 500 ਡਾਲਰ ਆ ਜਿਹੜਾ ਉਹ ਬਚਦਾ ਹੋ ਜਾਊਗਾ, ਪਰ ਸਟੂਡੈਂਟ ਨੇ ਆਪਦੀ ਅਗਲੀ ਜਿਹੜੀ ਉਹ ਫੀਸ ਵੀ ਭਰਨੀ ਹੁੰਦੀ ਹੈ। ਤੇ ਜੇ ਆਪਾਂ ਹੁਣ ਗੱਲ ਕਰੀਏ ਵਰਕ ਪਰਮਿਟ ਵਾਲੇ ਦੀ ਬਾਈ ਜੀ, ਜਦੋਂ ਇਸ ਤੋਂ ਬਾਅਦ ਉਹਦੇ ਇਹ ਖਰਚੇ ਤਾਂ ਹੁੰਦੇ ਹੁੰਦੇ ਹੈਗੇ ਆ, ਚਲੋ $200 ਤੁਸੀਂ ਮੰਨ ਲਾ ਬੱਸ ਦਾ ਖਰਚਾ ਘਟਾ ਸਕਦੇ ਹੋ, ਪਰ ਇਸ ਤੋਂ ਬਾਅਦ ਵਰਕ ਪਰਮਿਟ ਵਾਲਾ ਹੁੰਦਾ ਵੀ ਯਾਰ ਆਪਾਂ ਕੋਈ ਕਾਰ ਲੈ ਲਈਏ। ਤੇ ਜਦੋਂ ਬੰਦਾ ਕਾਰ ਲੈ ਲੈਂਦਾ ਬਾਈ ਜੀ, ਫਿਰ ਮਹੀਨੇ ਦੇ $500 ਦੀ ਤਾਂ ਤੁਸੀਂ ਕਾਰ ਦੀ ਕਿਸ਼ਤ ਮੰਨ ਕੇ ਚੱਲੋ ਤੇ $500 ਬਾਈ ਜੀ ਉਹਦਾ ਇੰਸ਼ੋਰੈਂਸ ਮੰਨ ਕੇ ਚੱਲੋ, 1000 ਤੇ 1000 ਦੇ ਵਿੱਚੋਂ 200-250 ਡਾਲਰ ਦਾ ਗੱਡੀ ਬਾਈ, 250 ਡਾਲਰ ਦਾ ਗੱਡੀ, ਨਾਰਮਲ ਗੱਡੀ ਜਿਹੜੀ ਉਹ ਤੇਲ ਖਾ ਜਾਂਦੀ ਹੈਗੀ ਆ। ਤਾਂ ਫਿਰ ਤੁਸੀਂ ਮੰਨ ਕੇ ਚੱਲੋ 1200 ਡਾਲਰ ਹੋਰ ਵਿੱਚ ਜੁੜ ਜੂਗਾ। ਤੇ ਲਗਭਗ ਆ ਜਿਹੜਾ ਜਿਵੇਂ ਕਹਿ ਦਈਏ ਵੀ ਹੁਣ ਤੁਸੀਂ ਬਣਦੇ ਕਿੰਨੇ ਹੈਗੇ ਇੱਕ ਮੰਨ ਲਾ ਵਰਕ ਪਰਮਿਟ ਵਾਲੇ ਦੇ ਇੱਕ ਸਾਲ ਦੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਹਫ਼ਤੇ ਦੇ ਜਿਹੜੇ ਆਪਾਂ ਗੱਲ ਕਰੀਏ ਤਾਂ 650 60 ਕੁ ਡਾਲਰ ਬਣਨਗੇ ਹਫ਼ਤੇ ਦੇ। ਤੇ ਜੇ ਆਪਾਂ ਕਰੀਏ ਗੱਲ ਮਹੀਨੇ ਦੀ ਤਾਂ 24-2500 ਬਣੂਗਾ ਬਾਈ। ਤੇ ਉਹਦਾ ਜੇ ਆਪਾਂ ਗੱਲ ਕਰੀਏ ਗੱਡੀ ਵਿੱਚ ਪੈ ਕੇ ਤਾਂ ਲਗਭਗ 24-2500 ਰੁਪਈਆ ਬਾਈ ਖਰਚਾ ਹੋ ਜਾਊਗਾ। ਹੁਣ ਕੀ ਬਚਦਾ ਹੈਗਾ ਤੁਸੀਂ ਆਪਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ। ਤੁਹਾਨੂੰ ਮੈਂ ਉਹ ਰੇਟ ਦੱਸੇ ਹੈਗੇ ਆ, ਉਹ ਖਰਚੇ ਦੱਸੇ ਹੈਗੇ ਆ ਵੀ ਜਿਹੜੇ ਇੱਕ ਹਰੇਕ ਬੰਦੇ ਨੂੰ ਇੱਥੇ ਕਰਨੇ ਪੈਂਦੇ ਹੈਗੇ ਆ। ਮੈਂ ਉਹ ਖਰਚੇ ਨਹੀਂ ਪਾਏ ਵੀ ਤੁਸੀਂ ਬਾਹਰੋਂ ਖਾਣਾ ਪੀਣਾ ਵੀ ਖਾਓਗੇ, ਮੈਂ ਉਹ ਖਰਚੇ ਨਹੀਂ ਪਾਏ ਤੁਹਾਨੂੰ ਕਾਲਜ ਤੋਂ ਆਉਣ ਜਾਣ ਨੂੰ ਲੈ ਕੇ ਕਿਤੇ ਹੋਰ ਵੀ ਜਾਣਾ ਆਉਣਾ ਪਊਗਾ ਬੱਸ ਦੇ ਉੱਤੇ। ਮੈਂ ਉਹ ਖਰਚੇ ਨਹੀਂ ਪਾਏ ਵੀ ਕਈ ਵਾਰੀ ਬੰਦਾ ਆਪਦੇ ਯਾਰਾਂ ਦੋਸਤਾਂ ਨਾਲ ਬੈਠ ਕੇ ਕਦੇ ਨਾ ਕਦੇ ਖਾ ਲੈਂਦਾ ਹੈਗਾ। ਉਹ ਖਰਚਿਆਂ ਨੂੰ ਕੱਢ ਕੇ ਕੀ ਤੁਹਾਡੇ ਪੱਲੇ ਬਚ ਰਿਹਾ, ਕੀ ਤੁਸੀਂ ਬਚਾ ਰਹੇ ਹੋ ਕੈਨੇਡਾ ਦੇ ਵਿੱਚ, ਇਹ ਤੁਸੀਂ ਬਾਈ ਜੀ ਕਮੈਂਟਾਂ ਦੇ ਵਿੱਚ ਜਾਂ ਤੁਸੀਂ ਆਉਣ ਵਾਲੇ ਹੈਗੇ ਆ ਤੁਸੀਂ ਅੰਦਾਜ਼ਾ ਲਾ ਸਕਦੇ ਆ। ਮੇਰਾ video ਜਿਹੜਾ ਪਾਉਣ ਦਾ ਮਕਸਦ ਤੁਹਾਨੂੰ ਇੱਕ ਸਹੀ ਜਾਣਕਾਰੀ ਦੇਣਾ ਸੀ, ਤੁਹਾਨੂੰ ਗਾਈਡ ਕਰਨਾ ਸੀਗਾ ਵੀ ਤੁਸੀਂ ਕਿਹੜੇ ਕਿਹੜੇ ਖਰਚਿਆਂ ਇੱਥੇ ਜਿਹੜੇ ਕਰਨੇ ਪੈਣਗੇ ਤੇ ਤੁਹਾਡੀ ਕਮਾਈ ਕਿੰਨੀ ਹੋਊਗੀ, ਕਿਉਂਕਿ ਬਹੁਤ ਸਾਰੇ ਬਾਈ ਜਿਹੜੇ ਇਹਨਾਂ ਗੱਲਾਂ ਨੂੰ ਪੁੱਛ ਰਹੇ ਸੀ ਵੀ ਕਿਉਂਕਿ ਉਹ ਆਉਣਾ ਚਾਹੁੰਦੇ ਸੀ, ਹਨਾ। ਤੇ ਆਪਣੇ ਪੇਜ ਨੂੰ ਤੇ ਆਪਣੇ YouTube channel ਨੂੰ ਬਾਈ ਜੀ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ।